ਇਸ ਟਾਈਮ ਸੋਸ਼ਲ ਮੀਡੀਆ ਤੇ Rajvir jawanda ਦੇ ਇਹ ਡੁਪਲੀਕੇਟ ਦੀ ਜੋ ਵੀਡੀਓ ਹੈ, ਬਹੁਤ ਹੀ ਜ਼ਿਆਦਾ ਵਾਇਰਲ ਹੋ ਰਹੀ ਹੈ, ਜੋ ਕਿ ਇਹ ਮੁੰਡਾ Rajvir jawanda ਦੀ ਪੂਰੀ ਹੂਬਹੂ ਕਾਪੀ ਕਰਕੇ ਆਵਾਜ਼ ਨੂੰ ਗਾ ਰਿਹਾ ਹੈ ਤੇ ਇਦਾਂ ਜਾਪਦਾ ਹੈ ਜਿਵੇਂ ਕਿ Rajvir jawanda ਵੀਰ ਹੀ ਇਸ ਗਾਣੇ ਨੂੰ ਗਾਉਂਦਾ ਹੋਵੇ। ਰਾਜਵੀਰ ਵੀਰ ਦੇ ਨਾਲ ਜੋ ਭਾਣਾ ਵਰਤਿਆ, ਕਦੇ ਵੀ ਭੁਲਾਇਆ ਨਹੀਂ ਜਾ ਸਕਦਾ। ਬਹੁਤ ਸਾਰੇ ਲੋਕਾਂ ਨੇ ਅਰਦਾਸਾਂ, ਬੇਨਤੀਆਂ ਤੇ ਦੁਆਵਾਂ ਕੀਤੀਆਂ ਸੀ, ਪਰ ਕਦੇ ਵੀ ਕੋਈ ਕੰਮ ਨਹੀਂ ਆਈਆਂ। ਪਰਮਾਤਮਾ ਰਾਜਵੀਰ ਵੀਰ ਦੀ ਆਤਮਾ ਨੂੰ ਸ਼ਾਂਤੀ ਬਖਸ਼ੇ ਤੇ ਪਰਿਵਾਰ ਨੂੰ ਪਿੱਛੋਂ ਭਾਣਾ ਮੰਨਣ ਦਾ ਬਲ ਬਖਸ਼ੇ। ਸੁਣੋ ਇਹ ਵੀਰ ਦੀ ਵੀਡੀਓ ਜੋ ਕਿ Rajvir jawanda ਦੀ ਆਵਾਜ਼ ਵਿੱਚ ਹੈ।
ਨੀ ਅੜੀਏ ਨਾ ਕਰ ਦਿਲ ਕਮਜ਼ੋਰ, ਇੱਥੇ ਸਾਰੇ ਹੀ ਦਿਲ ਦੇ ਚੋਰ, ਰਲ ਗਏ ਚੀਨੇ ਗੋਲੇ ਹੋਰ, ਕਰਦੇ ਇਸ਼ਕ ਆਸ਼ਿਕੀ ਹੋਰ। ਨੀ ਮੈਨੂੰ ਫਿਕਰ ਮੋਤੀਆਂ ਦਾ, ਜੋ ਤੇਰੀ ਅੱਖ ਦਾ ਪਾਣੀ ਆ। ਨੀ ਅੱਜ ਕੱਲ ਕਮਲੇ ਨਹੀਂ ਲੱਭਦੇ, ਕਿ ਦੁਨੀਆ ਬਹੁਤ ਸਿਆਣੀ ਆ। ਕਾਹਦਾ ਮਾਣ ਰਾਜਿਆਂ ਦਾ, ਬਦਲਦੇ ਨਿਤ ਹੀ ਰਾਣੀਆਂ।